से होने में स्पिन के खिलाफ शायद देखिए अच्छा, लेकिन मैं अभी भी समझता हूँ ये पच्चीस तीस रन सेंसिबल बनाइए।
बहुत महंगा है। कूदे थे एक बार फिर ग्लेन फिलिप्स, लेकिन गेंद थोड़ी दूर थी। पांच रन इस ओवर से, एक सौ तैंतीस।
जी देखिए, पिछले मैच में भी जिस तरह की पारी खेली थी उन्होंने, कॉन्फिडेंस है ना, आत्मविश्वास है, अनुभव है।
और ये मानसिक आघात इतना जबरदस्त करता है। और देखिए ये जो भारतीय क्रिकेट को रन कर रहे हैं। क्या क्या चाल है वक्त की, दिखाई नहीं देता पर बहुत कुछ दिखा देता है। और देखिए
अपनी आईपीएल ट्रॉफीज का टैटू बनवा लो। एक।
थोड़ी राहत भारत के लिए। इस ओवर में आई श्रेयस अय्यर की विकेट, लेकिन समाप्त किया है छह के साथ एक सौ नब्बे में। सीधा चांस अक्षर पटेल लेंगे, लेकिन ऐसी आतिशी पारी खेली।
Come on, come on India.
Terrific shot है, एकदम फ्लाइटेड गेंद थी, मगर आखिर ऐसे शॉट को एग्जीक्यूट करना आसान नहीं होता है किसी भी बल्लेबाज के लिए।
ये देखिए टाइमिंग लाजवाब, बिल्कुल मुंह की बॉल और चूके नहीं, गैप में रखा गेंद को, चार रन।
मारा है, बड़ा बेस्ट वाला शॉट मारा है। एक बार फिर गति का इस्तेमाल करके स्ट्राइक रोटेट, वो भी छोड़ो भैया, दो ले लिए और स्ट्राइक भी रखी अपने पास। अब एग्जैक्टली चौंतीस में चौंतीस।
ये जलवा देखिए, आठ बनाए थे पाकिस्तान के सामने, उसके बाद पैंतालीस न्यूजीलैंड के सामने, फिर ऑस्ट्रेलिया के सामने अट्ठाईस, और आज फिर मौका है, खेलेंगे।
और चक्रवर्ती, रविंद्र जाडेजा इकोनॉमिकल थे आज, दस में सिर्फ तीस रन दिए। भाई दुबई में लगाए दम लगाता हुआ है छह हार्दिक पांड्या ने, हार्ड हिटिंग पांड्या ने।
ताकत देखिए, ताकत।
ਨੂੰ ਸਭ ਤੋਂ ਪਹਿਲਾਂ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਗੁਲਾਬ ਸਿੰਘ, ਸ਼ਹਿਰ ਮਿਰਜ਼ੇ ਦੀ ਕਾਦੀਆਂ, ਡਿਸਟ੍ਰਿਕਟ ਗੁਰਦਾਸਪੁਰ ਵੱਲੋਂ। ਤੇ ਅੱਜ ਬਹੁਤ ਹੀ ਸੋਹਣਾ ਜੋ ਹਿੰਦੁਸਤਾਨ ਨੇ ਤੋਹਫਾ ਦਿੱਤਾ ਪੂਰੇ ਹਿੰਦੁਸਤਾਨ ਨੂੰ, ਪੂਰੇ ਵਰਲਡ ਨੂੰ, ਉਹਦੇ ਨਾਲ ਸਭ ਤੋਂ ਪਹਿਲਾਂ ਜ਼ੋਰਦਾਰ ਤਾਲੀ ਲਗਾਣੇ ਆਪਾਂ, ਠੀਕ ਹੈ ਜੀ। ਔਰ ਆਈਸੀਸੀ ਚੈਂਪੀਅਨਸ ਟਰੋਫੀ ਦੋ ਹਜ਼ਾਰ ਤੇਰਾਂ ਤੋਂ ਬਾਅਦ ਅਸੀਂ ਹੁਣ ਜਿੱਤੇ ਆ ਰੋਹਿਤ ਸ਼ਰਮਾ ਦੀ ਕਪਤਾਨੀ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੁਬਈ ਵਿੱਚ ਜਾ ਕੇ ਉਹ ਹਾਈਬ੍ਰਿਡ ਮਾਡਲ ਕਰਵਾ ਕੇ ਕ੍ਰਿਕਟ ਦਾ ਬਹੁਤ ਹੀ ਵਧੀਆ ਉਪਰਾਲਾ ਕੀਤਾ। ਉਸ ਤੋਂ ਬਾਅਦ ਵਧਾਈ ਦੇ ਪਾਤਰ ਨੇ ਮੇਰੇ ਭਰਾ ਐਸਐਸਕੇ ਮੋਬਾਈਲ, ਡੀਜੇ ਜਬਾਲੀਆ, ਗੁਲਾਬ ਸੂਟਸ, ਜਿਨ੍ਹਾਂ ਨੇ ਸ਼ਹਿਰ ਵਿੱਚ ਵਧੀਆ ਮਾਹੌਲ ਬਣਾਇਆ, ਐਲਈਡੀਆਂ ਲਵਾਈਆਂ, ਸਾਰੇ ਲੋਕਾਂ ਨੂੰ ਇੱਕ ਇਕੱਠ ਕੀਤਾ। ਇਦਾਂ ਹੀ ਅਸੀਂ ਪਿਆਰ ਨਾਲ ਰਹੀਏ, ਹੋਰ ਵੀ ਜਿਹੜੇ ਕੰਮ ਉਪਰਾਲੇ ਹੁੰਦੇ ਰਹਿਣ ਤੇ ਕਿੰਨੀ ਵਧੀਆ ਗੱਲ ਹੈ। ਇਹ ਇੱਕ ਸੱਦਾ ਵਾ ਨੌਜਵਾਨਾਂ ਨੂੰ ਕਿ ਸਾਰੇ ਪਿਆਰ ਨਾਲ ਰਹੀਏ। ਔਰ ਅਸੀਂ ਇਸੇ ਖੁਸ਼ੀ ਵਿੱਚ ਬਹੁਤ ਪਟਾਕੇ ਚਲਾਏ ਨੇ, ਐਸੇ ਭਾਟੀਆਂ ਦੇ ਗੁਲਾਬ ਜਾਮੁਨ ਵੀ ਮੁੱਕ ਗਏ ਨੇ ਤੇ ਹੁਣ ਤੇ ਬਹੁਤ ਹੀ ਸਾਰਾ। ਔਰ ਸਿਰਫ ਇੱਕ ਅਫਗਾਨਿਸਤਾਨ ਟੀਮ ਸੀਗੀ ਸਾਡੀ ਹਿੰਦੁਸਤਾਨ ਦੇ ਵੱਲ, ਬਾਕੀ ਪਾਕਿਸਤਾਨ ਵੀ ਚਾਹੁੰਦਾ ਸੀ ਹਿੰਦੁਸਤਾਨ ਹਾਰ ਜੇ, ਪਰ ਇਦਾਂ ਨਹੀਂ ਹੁੰਦਾ, ਗੱਲਾਂ ਬਾਤਾਂ ਨਾਲ ਨਹੀਂ ਹਾਰਦੇ। ਇਹ ਤਪੱਸਿਆਵਾਂ ਕੀਤੀਆਂ ਨੇ ਸਾਡੇ ਹਿੰਦੁਸਤਾਨ ਦੇ ਪਲੇਅਰਾਂ ਨੇ, ਬ- ਬਹੁਤ ਵਧੀਆ। ਨਹੀਂ ਝੂਠ ਕਿਉਂ, ਸੱਚ ਕੀਤੀਆਂ ਨੇ। ਸੋ ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਕਿ ਕੋਈ ਵੀ ਟੈਲੈਂਟ ਨਿਕਲੇ ਔਰ ਹਿੰਦੁਸਤਾਨ ਦਾ ਨਾਮ ਰੋਸ਼ਨ ਕਰੇ। ਔਰ ਜਿਹੜੀ ਅੱਜ ਖੁਸ਼ੀ ਹੋਈ ਹੈ, ਬਲਕਿ ਮਿੱਠੇ ਚੌਲਾਂ ਤੋਂ ਵੀ ਉੱਤੇ ਖੁਸ਼ੀ ਹੋ ਗਈ ਸਾਨੂੰ, ਬਹੁਤ ਵਧੀਆ। ਆਈ ਲਵ ਹਿੰਦੁਸਤਾਨ। ਠੀਕ ਹੈ ਜੀ, ਤੇ ਭਾਟੀਆ ਸਿਟੀ ਕੇਬਲ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਔਰ ਕਹਿਣਾ ਚਾਹਾਂਗੇ ਜੀ, ਪਹਿਲਾਂ ਤੇ ਜੀ ਹਾਣੀ ਪੂਰੇ ਨਹੀਂ ਸੀ ਹੁੰਦੇ, ਹਾਣੀ ਮਤਲਬ ਕਿ ਵੱਧ ਜਾਂਦੇ ਸੀ, ਕਿਹਨੂੰ ਖੜਾਈਏ ਕਿਹਨੂੰ ਨਹੀਂ। ਅੱਜ ਅਸੀਂ ਕਾਲਜ ਦੀ ਗਰਾਊਂਡਾਂ 'ਤੇ ਜਾਂਦੇ ਹਾਂ, ਕੋਈ ਹਾਣੀ ਨਹੀਂ ਲੱਭਦਾ, ਬੱਚੇ ਨਸ਼ਿਆਂ ਤੇ ਟੀਕਿਆਂ ਤੇ ਲੱਗੇ ਹੋਏ ਨੇ। ਸੋ ਸਰਕਾਰ ਨੂੰ ਇਹੀ ਮੇਰੀ ਬੇਨਤੀ ਹੈ ਕਿ ਨਸ਼ਾ ਜਿਹੜਾ ਵੱਧ ਤੋਂ ਵੱਧ ਖਤਮ ਕੀਤਾ ਜਾਏ ਪੰਜਾਬ ਵਿੱਚ, ਕਿਉਂਕਿ ਸਾਰੀ ਦੁਨੀਆ, ਦੂਜੇ ਮੁਲਕ ਪੰਜਾਬ ਨੂੰ ਖਤਮ ਕਰਨ ਤੇ ਲੱਗੇ ਨੇ। ਸੋ ਅਸੀਂ ਚਾਹੁੰਦੇ ਕਿ ਪੰਜਾਬ 'ਚ ਹਰਿਆਲੀ ਆਵੇ, ਨੌਜਵਾਨ ਗੱਭਰੂ ਗੇਮਾਂ ਵਿੱਚ ਹਿੱਸਾ ਲੈਣ। ਸੋ ਸਭ ਤੋਂ ਵੱਡੀ ਮੇਰੀ ਇਹੀ ਅਪੀਲ ਹੈ, ਅਸੀਂ ਵੀ ਕ੍ਰਿਕਟ ਬੜੀ ਖੇਡੀ ਆ, ਪਰ ਚ- ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਹੈ। ਨੌ- ਨੌਜਵਾਨ ਨੂੰ ਇਹੀ ਬੇਨਤੀ ਹੈ ਕਿ ਨਸ਼ੇ ਤੋਂ ਦੂਰ ਰਹਿਣ, ਕਿਸੇ ਵੀ ਗੇਮ 'ਚ ਪਾਰਟਿਸਿਪੇਟ ਕਰਨ ਔਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ। ਬਹੁਤ
ਬਹੁਤ ਵਧੀਆ ਇੰਡੀਆ ਦੇ ਪਲੇਅਰਾਂ ਨੇ ਜਿਹੜਾ ਪ੍ਰਦਰਸ਼ਨ ਕੀਤਾ ਆ, ਬਹੁਤ ਮਨ ਨੂੰ ਖੁਸ਼ੀ ਹੋਈ ਆ। ਕਾਦੀਆਂ ਸ਼ਹਿਰ ਚ ਆਤਿਸ਼ਬਾਜ਼ੀ ਚੱਲਣ ਡਈ ਆ। ਸਾਰੇ ਨੌਜਵਾਨ ਦੇਖੋ ਕਾਦੀਆਂ ਦੇ ਖੁਸ਼ੀ ਮਨਾ ਰਹੇ ਨੇ। ਸਕਰੀਨ ਲੱਗੀ ਹੋਈ ਆ, ਐਸ ਐਸ ਕੇ ਮੋਬਾਈਲ ਸਿਟੀ ਵਾਲਿਆਂ ਨੇ ਸਕਰੀਨ ਲਾ ਕੇ ਪੂਰੇ ਕਾਦੀਆਂ ਸ਼ਹਿਰ ਨੂੰ ਮੈਚ ਦਿਖਾਇਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ। ਭਾਰਤ ਮਾਤਾ ਕੀ
ਇੰਡੀਆ ਪਲੇਅਰ ਨੂੰ ਹਰਾਉਣ ਵਾਸਤੇ ਲੋਕਾਂ ਨੇ ਬੜੀਆਂ ਅਰਦਾਸਾਂ ਕੀਤੀਆਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇੰਡੀਆ ਦੇ ਪਲੇਅਰ ਹਾਰ ਨਹੀਂ ਸਕਦੇ, ਕਿਉਂਕਿ ਸਾਰੇ ਹੀ ਹਿੰਦੁਸਤਾਨ ਵਾਸੀਆਂ ਦਾ ਪਿਆਰ ਔਰ ਉਹਨਾਂ ਵਾਸਤੇ ਦੁਆਵਾਂ ਘਰ ਘਰ ਬਹਿ ਕੇ ਮੰਗਦੇ ਨੇ ਸਾਰੇ ਜਣੇ। ਔਰ ਇਹ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਇਹਦੇ ਵਿੱਚ ਕੋਈ ਵੀ ਬੰਦਾ, ਮੈਂ ਨਹੀਂ ਸਮਝਦਾ ਵੀ ਜਿਹੜਾ ਇੰਡੀਆ ਦਾ ਬੰਦਾ ਹੋਵੇ ਤੇ ਉਹ ਆਪਣੇ ਪਲੇਅਰਾਂ ਗਵਾਂਢੀ ਦੇਸ਼ ਦੀ ਕੋਈ ਗੱਲ ਨਹੀਂ ਜੀ, ਉਹ ਦੁਸ਼ਮਣ ਦੇਸ਼ ਆ, ਉਹ ਜੋ ਮਰਜ਼ੀ
ਗਵਾਂਢੀ ਦੇਸ਼ ਨੂੰ ਕੀ ਕਹਿਣਾ ਚਾਹੁੰਦੇ ਹੋ?
ਇੰਡੀਆ ਜਿੱਤਦਾ ਹੈ, ਜਿੱਤਦਾ ਰਹੇਗਾ।
ਸੋਚੇ। ਇੰਡੀਆ ਭਾਰਤ ਮਾਤਾ ਕੀ।
धरती पतंगों में, धरती उमंगों में, खेलों के मेलों में।